ਦਾ نو ਪਿਆਰ ਭਰਿਆ ਸਤਿ ਸ਼੍ਰੀ ਅਕਾਲ ਔਰ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਮੇਰੇ ਰਾਈਟ ਸਾਈਡ ਤੇ ਬੈਠੇ ਆ ਇਹਨਾਂ ਦੀ ਕੋਈ ਮਤਲਬ ਕਿ ਦਰਸ਼ਨ ਦੀ ਲੋੜ ਨਹੀਂ ਹੈਗੀ ਤੁਸੀਂ ਸਾਰੇ ਜਾਣਦੇ ਹੋ ਰਜਿੰਦਰ ਗੁਪਤਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਹੈ ਪਦਮ ਸ਼੍ਰੀ ਵੀ ਹੈਗੇ ਟਰਾਈਡੈਂਟ ਗਰੁੱਪ ਦੇ ਵੀ ਚੇਅਰਮੈਨ ਏ ਅੱਜ ਬੜੀ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ ਪੰਜਾਬ ਚ ਇਨਵੈਸਟਮੈਂਟ ਦੀ ਇਹ ਸਾਨੂੰ ਨਾ ਮੈਂ ਜਿਹੜੀ ਪ੍ਰੈਸ ਚੰਦਾ ਜੀ ਉਹ ਪੁੱਛਦੇ ਸੀ ਟਰਾਈਡੈਂਟ ਬਧਿਆ ਪਰਦੇਸ਼ ਚ ਚਲਾ ਗਿਆ ਟਰਾਈਡੈਂਟ ਦਾ ਨਾਮ ਜ਼ਰੂਰ ਲੈਂਦੇ ਸੀਗੇ ਮੈਂ ਕਿਹਾ ਰਜਿੰਦਰ ਜੀ ਅੱਜ ਅਸੀਂ ਹਾਂ ਤੁਹਾਡੀ ਇਨਵੈਸਟਮੈਂਟ ਜਦੋਂ ਕਰਨ ਜਾਵਾਂਗੇ ਪ੍ਰੈਸ ਨੇ ਪੁੱਛਣਾ ਜ਼ਰੂਰ ਹੈ ਤੁਹਾਡੇ ਕੋਲ ਵੀ ਹੁਣ ਪੰਜਾਬ ਔਰ ਬਧਿਆ ਪਰਦੇਸ਼ ਚੋਂ ਤੁਹਾਨੂੰ ਕਿਹੜੀ ਸੂਬਾ ਚੰਗਾ ਲੱਗਦਾ ਸੋ ਇਹ ਹੁਣ ਸਵਾਲ ਆ ਜੈ ਇਹਨਾਂ ਨੂੰ ਪੁੱਛਿਓ ਜੇ ਤੁਸੀਂ ਸਾਰੇ ਇਹ ਜਿਹੜੀ ਇਨਵੈਸਟਮੈਂਟ ਕਰਨ ਜਾ ਰਹੇ ਜੀ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਬਰਨਾਲਾ ਤੇ 500 ਕਰੋੜ ਦੀ ਮੋਹੱਲੀ ਹੈਗੀ ਆ ਜਿਹੜੀ ਬਰਨਾਲੇ ਇਨਵੈਸਟਮੈਂਟ ਕਰਨ ਜਾ ਰਹੇ ਆ ਇਹ ਮੇਨਲੀ এমਪਲੋਇਮੈਂਟ ਓਰੀਐਂਟਡ ਹੈ ਇਹਦੇ ਵਿੱਚ ਕੁਝ ਇਨਵੈਸਟਮੈਂਟ ਟੈਕਸਟਾਈਲ ਚ ਜਿਹੜੀ ਕਿ এমਪਲੋਇਮੈਂਟ ਓਰੀਐਂਟਡ ਆ ਪੇਪਰ ਮਿਲਸ ਵੀ ਆ ਔਰ ਜਿਹੜਾ ਮੋਹਾਲੀ ਚ ਇਨਵੈਸਟਮੈਂਟ ਕਰ ਰਿਹਾ ਉਹ ਤੁਸੀਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਆਈਟੀ ਸੈਂਟਰ ਹੈ ਇਹਨਾਂ ਦਾ ਆਪਣਾ ਆਫਿਸ ਹੈ ਹਰ ਚੀਜ਼ ਹੈਗੀ ਹੈ ਇਹ ਟੋਟਲ ਇਨਵੈਸਟਮੈਂਟ ਜਿਹੜੀ ਹੈ 2000 ਕਰੋੜ ਦੀ ਹੈਗੀ ਹੈ ਜਲਦੀ ਸਾਡੇ ਕੋਲ ਕੈਪ ਫਾਈਲ ਕਰ ਦੇਣਗੇ ਜ਼ਮੀਨ ਇਹਨਾਂ ਕੋਲ ਹੈ ਪੂਰੇ ਇਹਨਾਂ ਦੇ ਪਲਾਨ ਰੈਡੀ ਹੈ ਇਹ ਟ੍ਰਾਈਡੈਂਟ ਗਰੁੱਪ ਹੈ ਤੁਸੀਂ ਬੜਾ ਇਹਨਾਂ ਦਾ ਸੁਣਿਆ ਹੋਣਾ ਇਹਨਾਂ ਦੀਆਂ ਤਿੰਨ ਫੈਸਿਲਿਟੀਆਂ ਆਲਰੇਡੀ ਹੈ ਦੋ ਬਰਨਾਲੇ ਹੈਗੀਆਂ ਇੱਕ ਮੱਧਿਆ ਪ੍ਰਦੇਸ਼ ਹੈ ਉਹ 30 ਜਗ੍ਹਾ ਦਾ ਕੀ ਨਾਮ ਬੁਜਨੀ ਬੁਜਨੀ ਹੈਗੀ ਬੁਧਨੀ ਬੁਧਨੀ ਮੱਧਿਆ ਪ੍ਰਦੇਸ਼ ਇਹ ਮੈਂ ਤੁਹਾਨੂੰ ਸਾਰਾ ਮਤਲਬ ਕਿ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਆਂ ਔਰ ਕਾਦੇ ਲਈ ਔਰ ਕਿਹੜੀ ਇਹ ਇਨਵੈਸਟਮੈਂਟ ਕਰ ਰਹੇ ਆ ਉਹ ਮੈਂ ਤੁਹਾਨੂੰ ਦੱਸਿਆ ਹੁਣ ਮੈਂ ਰਜਿੰਦਰ ਜੀ ਨੂੰ ਕਹੂੰਗਾ ਕਿ ਆਪਣੀ ਕੰਪਨੀ ਬਾਰੇ ਆਪਣੇ ਪ੍ਰੋਜੈਕਟ ਬਾਰੇ ਆਪਣੇ ਫਿਊਚਰ ਪਲਾਨਸ ਬਾਰੇ ਤੁਹਾਨੂੰ ਹੋਰ ਦੱਸਣਗੇ ਆਪ ਲੋ ਜੀ ਉਹਨਾਂ ਤੇ ਉਹ ਆਪਣੇ ਸਾਤੋ ਪਹਿਲਾਂ ਤਾਂ ਮੈਂ ਆਨਰੇਬਲ ਇੰਡਸਟਰੀ ਮਿਨਿਸਟਰ ਸੰਜੀਵ ਜੀ ਦਾ ਬੜਾ ਤਨਵਾਦੀ ਹੈ ਕਿ ਉਹਨਾਂ ਨੇ ਮੌਕਾ ਹੀ ਨਹੀਂ ਦਿੱਤਾ ਲੇਕਿਨ ਜਿਹਨੂੰ ਕਹਿੰਦੇ ਨੇ ਕਿ ਵੀ ਬੰਨ ਕੇ ਖਿੱਚ ਕੇ ਕਿਆ-ਕਿਆ ਜਨੂ ਅਨੇ ਆਪਾਂ ਇਨਵੈਸਟਮੈਂਟ ਕਰਨੀ ਨਹੀਂ ਨੂੰ ਕੰਮ ਨੂੰ ਸ਼ੁਰੂ ਕਰਨਾ ਹੈ। ਔਰ ਜੋ ਇਹਨਾਂ ਨੇ ਕਿਹਾ ਕਿ ਫਰਕ ਦਾ ਗੱਲ ਕੁਛ ਨਾ ਹੈ। ਤਾਂ ਮੈਂ ਬੜੇ ਮਾਨਨਾ ਤੇ ਬੜਾ ਹੰਬਲੀ ਕਹਿਣਾ ਚਾਹਨਾ ਹੈ ਕਿ ਮੈਂ ਬੜੇ ਸਾਲਾਂ ਬਾਅਦ ਔਰ ਮੈਂ ਕਹਣਾ ਚਾ 20 ਸਾਲਾਂ ਬਾਅਦ ਪੰਜਾਬ ਚ ਐਸਾ ਦਾ ਇੱਕ ਵਾਤਾਵਰਨ ਦੇਖਿਆ ਜਿਸੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਨਵੈਸਟਮੈਂਟ ਕਰਨੀ ਨਹੀਂ ਕਰਨੀ ਹੈ ਮੈਂ 20 ਸਾਲ ਪਹਿਲਾਂ ਜਿਵੇਂ ਗੱਲ ਅੱਜ ਮਨਤੀ ਸਾਹਿਬ ਨਾਲ ਸ਼ੇਅਰ ਕਰ ਰਿਹਾ ਸੀਗਾ ਜੋ ਵੀ 트ੈਂਡ ਹੈ ਅੱਜ ਬੜਾ ਹੈ ਛੋਟਾ ਹੈ ਕਿਹਸਾ ਉਦਯੋਗ ਹੈ ਇਹ ਪੂਰੀ ਪੰਜਾਬ ਸਰਕਾਰ ਦੀ ਹੀ ਦੇਣ ਹੈ ਸ਼ੁਰੂ ਹੀ ਪੀਐਸਐਡੀਸੀ ਤੋਂ ਪੰਜਾਬ ਸਰਕਾਰ ਦੀ ਹੀ ਦੇਣ ਤੋਂ ਬਾਅਦ ਇਹ ਛੋਟੂ ਤੋਂ بڑا ਹੋਇਆ ਹੈ। ਪਰ ਇੱਥੋਂ ਤੋਂ ਹੀ ਬਲਕੇ ਅਸੀਂ ਹਿੰਦੁਸਤਾਨ ਦੇ ਅਲਗ-ਅਲਗ ਜਗ੍ਹਾਏ। ਇਹ ਜਿਹੜੇ ਪ੍ਰੋਜੈਕਟ ਦੀ ਖਾਸੀਅਤ ਕੀ ਹੈ ਕਿ ਇਹ ਬਿਲਕੁਲ ਜੋ ਪੇਪਰ ਪ੍ਰੋਜੈਕਟ ਐਕਸਪੈਂਸ਼ਨ ਹੈ ਉਹ ਸਾਰੀ ਦੀ ਸਾਰੀ ਵੀਟ ਵੀਟ ਬੇਸਡ ਹੈ ਆਪਣੀ ਸਟੋਅ ਵੇਸਟ ਹੈ। ਉਹਦੀ ਮੈਕਸਿਮਮ ਇਨਕਮ ਜਿਹੜੀ ਹੈ ਫਾਰਮਰਸ ਨੂੰ ਜਾਂਦੀ ਹੈ ਜਿਹੜੀ ਉਹਨਾਂ ਦੀ ਪਰਾਲੀ ਜਾਂ ਤੂੜੀ ਬਚ ਜਾਂਦੀ ਹੈ। ਉਹ ਜਿਹੜੀ ਕੰਮ ਨਹੀਂ ਆਉਂਦੀ ਉਹਨੂੰ ਅਸੀਂ ਪੇਪਰ ਚ ਲੈ ਕੇ ਆਨੇ ਆ ਸਾਰਾ ਗ੍ਰੀਨ ਪੇਪਰ ਹੈ। ਉਹ ਆਪਣੇ ਆਪ दुनिया का पहला प्रोजेक्ट है सब तो बड़ा प्रोजेक्ट जी स्पिनिंग की प्रोजेक्ट है वह भी इतों की खास करके कि जीव की कॉटन कोर्सर कॉटन है वो, वो, वो मैक्सीम स्पिनिंग होने तो बाद टावल आती है और टावल की मैक्सीम जी है खपत वैल्यू एडिशन होने तो मैक्सीम इम्पलॉयमेंट जी है वूमन इम्पलॉयमेंट रहती है और इंपलॉयमेंट भी सैमी स्किल्ड से रूरल इंपलॉयमेंट रही है तो मैक्सीम हाईली रेपल इफेक्ट अगर जी जो रेवन्यू आएगा ਜੇ 2000 ਕਰੋੜ ਦਾ ਇਨਵੈਸਟਮੈਂਟ ਦਾ ਜੋ ਵੀ ਦਾ ਰੈਵਨਿਊ ਆਏਗਾ 2000 ਕਰੋੜ ਜਾਂ 3000 ਕਰੋੜ ਉਹਦਾ ਮੈਕਸਿਮਮ ਰਿਪਰ ਇਫੈਕਟ ਹੈ कॉटन ਪਰਚੇਸ ਰਵੇ ਚੇਨ ਪ੍ਰੋਮੈਂਟ ਚ ਰਹੀ ਹੈ ਚ ਪ੍ਰੋਸੈਸ ਰਿਹਾ ਹੈ ਉਹ ਸਾਰਾ ਹੀ ਪੰਜਾਬ ਦੇ ਲੋਕਾਂ ਨਾਲ ਪੰਜਾਬ 'ਚ ਉਹਦੀ ਮੈਕਸਿਮਮ ਉਹਦੀ ਇਨਫੈਕਟ ਹੈ ਨੇ ਔਰ ਮੈਂ ਸਰਕਾਰ ਨੂੰ ਮੁਬਾਰਕਬਾਦ ਦੇਣਾ ਚਾਹਨਾ ਹੈ ਕਿ ਬਨਾਰਾ ਹੁਣ ਬੈਕਵਰਡ ਨਹੀਂ ਰਿਹਾ ਉੱਥੇ ਕਾਰਪੋਰੇਸ਼ਨ ਵੀ ਹੋ ਗਈ ਹੈ ਉਹ ਵੀ ਸਰਕਾਰ ਦੀ ਬੜੀ ਮੈਂ ਵਧਾਈ ਦੇਣਾ ਚਾਹੁੰਦਾ ਸਾਨੂੰ ਟੈਲੈਂਟ ਰੱਖਣ ਚਾਹੀਦਾ ਟੈਲੈਂਟ ਮੇਨਟੇਨ ਕਰਨ ਚਾਹੀਦਾ ਵੀ ਬੜੀ ਸਾਨੂੰ ਸਹਾਇਤਾ ਰਹੀ ਹੈ ਤੋ ਜੋ ਵੀ ਉਪਰਾਲੇ ਰਹਿਣੇ ਸਰਕਾਰ ਦੇ ਉਹ ਤੋਂ ਇੰਨਾ ਸੀ ਪ੍ਰਭਾਵਿਤ ਹੈ। ਔਰ ਮੈਂ ਇਸ ਗੱਲ ਦਾ ਵੀ ਮੈਂ ਅੰਤ ਸਾਲ ਨੂੰ ਅਸ਼ਵਾਸ਼ਣ ਦੇਣਾ ਚਾਹ ਰਿਹਾ ਹਾਂ 50000 ਨੂੰ ਬਣ ਜਾਣਾ ਚਾਹਨਾ ਕਿਸੀ ਦੀਦੀ ਇਨਵੈਸਟਮੈਂਟ ਨੂੰ ਮਿਨੀਮਮ 15 ਮਹੀਨਿਆਂ ਦੰਦਨ ਤੇ ਚਲਾ ਕੇ ਇਹਦੀ ਇਮਪਲੋਇਮੈਂਟ ਜਨਰੇਸ਼ਨ ਹੋਏਗੀ, ਇੱਥੋਂ ਗ੍ਰੋਥ ਹੋਏਗੀ ਔਰ ਇਹ ਵੀ ਜੋ ਵੀ ਗ੍ਰੋਥ ਪੰਜਾਬ ਦੀ ਹੋਏਗੀ ਸਾਨੂੰ ਇਹਦਾ ਮਾਣ ਹੈ। ਬੁਟਾ ਹੀ ਪੰਜਾਬ ਤੋਂ ਲੱਗਿਆ ਹੈ, ਬੁਟਾ ਹੀ ਕਿਐਸ ਤੋਂ ਲੱਗਿਆ ਹੈ ਔਰ ਇਹ ਪੰਜਾਬ ਦੀ ਗਾਇਰਨ ਜੋ ਹੈ ਪੰਜਾਬ ਦੀ ਗੇਨ ਹੈ ਔਰ ਜੇ ਬਾਹਰ ਵੀ ਗਏ ਉਥੇ ਵੀ ਪੰਜਾਬ ਦਾ ਨਾਮ ਰੋਸ਼ਨ ਕੀਤਾ ਪੰਜਾਬੀ ਦਾ ਨਾਮ ਰੋਸ਼ਨ ਕੀਤਾ ਮੇਰੇ ਨਾਲ ਅਫਸਰ ਅਗਰ ਫਿਰ ਮਾਨਯੋਗ ਮੰਤਰੀ ਦੀ ਮਤਲਬ ਕਰਾਂਗਾ ਸੀਮਾ ਜੀ ਨੇ ਸਾਡੇ ਐਡਵਾਈਜ਼ਰ ਨੇ ਸਾਨੂੰ ਬਹੁਤ ਰਾਈਜ਼ ਕਰਦੇ ਨੇ ਸਾਡੇ ਬੜੇ ਕਾਬਿਲ ਅਫਸਰ ਸਾਹਿਬ ਅਮੀਰ ਜੀ ਬੈਠੇ ਨੇ ਔਰ ਉਸ ਇਹਨਾਂ ਨੂੰ ਬਹੁਤ ਤਕਲੀਫ ਦਿੰਨੇ ਔਰ ਸਾਡਾ ਹਰ ਕੰਮ ਉਹ ਖੜੇ ਪੈਰ ਕਰਦੇ ਨੇ ਮੈਂ ਇਹ ਵੀ ਕਹਿਣਾ ਚਾਹਾਂਗਾ ਇਹਨੂੰ ਜ਼ਾਤੀ ਸਮਝੋ ਜਾਂ ਰਿਸ਼ਤਾ ਸਮਝੋ ਕਿ ਪੰਜਾਬ ਕੋਈ ਕੰਮ ਵੀ ਐਸਾ ਨਹੀਂ ਜਿਹੜਾ ਇਕ ਰਾਤ ਮੁਕਦਾ ਹੋਵੇ ਇਹ ਤੁਸੀਂ ذاتੀ ਤੌਰ ਤੇ ਵੀ ਕਹਿ ਸਕਦੇ ਹੋ ਕਿ ਨੂੰ ਜੋ ਵੀ ਕਹਿ ਸਕਦੇ ਹੋ ਪਰ ਮੈਂ ਆਖਰੀ ਗੱਲ ਕਹਿਣਾ ਚਾਹਾਂਗਾ ਕਿ ਬਾਹਰ ਕਿੰਨੀ ਵੀ ਇਨਵੈਸਟਮੈਂਟ ਕਰ ਲਈਏ ਉੱਥੇ ਸਾਨੂੰ ਕੋਈ ਨਹੀਂ ਜਾਣਦਾ ਇੱਥੇ ਇਨਵੈਸਟਮੈਂਟ ਕਰਦੇ ਆ ਕੋਈ ਭਾਈਚਾਰਾ ਕੋਈ ਦੋਸਤ ਕੋਈ ਮਿੱਤਰ ਕੋਈ ਰਿਸ਼ਤੇਦਾਰ ਉਹ ਨਾਲ ਲੱਗਦਾ ਹੈ ਤੁਹਾਡੀ ਸੋਸ਼ਲ ਕੈਪੀਟਲ ਇੱਥੇ ਬਿਲਡ ਹੁੰਦੀ ਹੈ ਬਾਹਰ ਜਿੰਨੇ ਮਰਜ਼ੀ ਰੋੜ ਜੇ ਉਹ ਸਾਡੀ ਸੋਸ਼ਲ ਕੈਪੀਟਲ ਨਹੀਂ ਹੈ ਬੈਲੈਂਸਿੰਗ ਜ਼ਰੂਰ ਹੈ ਇੱਥੇ ਦੀ ਜਿਹੜੀ ਸਾਰੀ ਸੋਸ਼ਲ ਕੈਪੀਟਲ ਹੈ ਰਿਸ਼ਤੇ ਨਾਤੇ ਪਾਈ ਜਾ ਰਾ ਉਹ ਇਹ ਦੁਆਦ ਕੇ ਦੇਣ ਨਹੀਂ ਉਸਦੇ ਪੈਸਾ ਵੀ ਕਮਾਓ ਉਹ ਅਲੱਗ ਗੱਲ ਹੈ ਲੇਕਿਨ ਜੋ ਉਹਦੀ ਸੋਸ਼ਲ ਕੈਪੀਟਲ ਤੁਹਾਡੀ ਆਪਣੀ ਸਟੇਟ ਦੇਖੇ ਜਾਂਦੀ ਹੈ ਤੁਹਾਡੀ ਆਪਣੀ ਜਗ੍ਹਾ ਤੇ ਕਿਤੇ ਜੰਪਾ ਲਓ ਔਰ ਉਹ ਜਿਹੜੀ ਤੁਹਾਨੂੰ ਇੱਕ ਇਮੋਸ਼ਨਲ ਫੀਲਿੰਗ ਆਂਦੀ ਹੈ ਉਹ ਇਮੋਸ਼ਨ ਤੁਸੀਂ ਇਹਦੀ ਸੈਂਸ ਆਫ ਪ੍ਰਾਈਡ ਹੈ ਉਹ ਸ਼ਾਇਦ ਕਿਤੇ ਵੀ ਕੰਮ ਕਰ ਲਓ ਅਮਰੀਕਾ ਕਰ ਲਓ ਬਾਹਰ ਕਰ ਲਓ ਉਹ ਤੁਸੀਂ ਪਰਦੇਸੀ ਰਹਿਣਾ ਇੱਥੇ ਕੰਮ ਕਰ ਨਾਲ ਤੁਸੀਂ ਉਹਦੇ ਚਾਹ ਰਿਸ਼ਤੇਦਾਰ ਪਾਈ ਚਾਰਾ ਦੋ ਸਮੇਤਰ ਸੱਚ ਖੜਦੇ ਹਾਂ ਉਹ ਇੱਕ ਸਤ ਬੱਡੀ ਤੋਂ ਇੱਕ ਇਸ ਮਰਤਬਾ ਇੱਕ ਜਿਹੜੀ ਸੈਂਸ ਆਫ ਕਮਿਟਮੈਂਟ ਹੈ ਸੈਂਸ ਆਫ ਫਰਗਮੈਂਟ ਹੈ ਉਹ ਕਿਤੇ ਨਹੀਂ ਆ ਸਕਦਾ ਮੈਂ ਆ ਫੀਲ ਕਰਾਂਗਾ ਹਰੇਕ ਬੰਦੇ ਨੂੰ ਹਰੇਕ ਜਿਹੜਾ ਆਪਣੀ ਆਪਣੀ ਜਗਾ ਚੁੰਦਾ ਉਹਨੂੰ ਇੱਕ ਸੈਂਸ ਆਫ ਫਰਗਮੈਂਟ ਅੱਜ ਜਸਨਜੀਤ ਜੀ ਕੋਲ ਆ ਰਹੇ ਸੀਗੇ ਤੇ ਇੱਕ ਅਲੱਗ ਕਿਸਮ ਦੀ ਫੀਲਿੰਗ ਸੀ ਬਾਹਰ ਵੀ ਜਾਂਦੇ ਹਾਂ ਤੇ ਕਿ ਲੱਗ ਇੱਕ ਬੜੀ ਆਪਣੇਪਣ ਦੀ ਫੀਲਿੰਗ ਸੀ ਮੈਂ ਸੰਜੀਤ ਜ਼ਿਆਦਾ ਕਹਿ ਰਿਹਾ ਹੁਣ ਮੈਂ ਤੁਹਾਡੇ ਦੀ ਗੱਲ ਸੁਣਾਂ I'll keep my speech on sahi the thank you ਮੈਂ ਥੋੜਾ ਜਿਹਾ ਆਪਣੇ ਜਨਰਲ ਵੀ ਇੰਡਸਟਰੀ ਡਿਪਾਰਟਮੈਂਟ ਬਾਰੇ ਦੱਸ ਰਹੇ ਆ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਲਈ ਪੰਜਾਬ ਸੂਬੇ ਲਈ ਖੁਸ਼ੀ ਦੀ ਗੱਲ ਹੈ ਕਿ ਰਜਿੰਦਰ ਗੁਪਤਾ ਜੀ ਜਿਹੜੀ ਇਨਵੈਸਟਮੈਂਟ ਅਨਾਉਂਸ ਕਰ ਰਹੇ ਆ ਤੇ ਥੋੜਾ ਜਿਹਾ ਬੜਾ ਹੰਬਲੀ ਇਹਨਾਂ ਨੇ ਦੱਸਿਆ ਪਰ ਮੈਂ ਇਹਨਾਂ ਦੇ ਗਰੁੱਪ ਬਾਰੇ ਤੁਹਾਨੂੰ ਦੱਸਦਾ ਇਹਦੀ ਜਿਹੜੀ ਮਾਰਕੀਟ ਕੈਪ ਹੈ 18000 ਕਰੋੜ ਹੈ ਇਹਦਾ ਜਿਹੜਾ ਰੈਵਨਿਊ ਹੈ 10 10000 ਕਰੋੜ ਹੈ ਇਸ ਵਲੇ ਇਹ ਇਨਵੈਸਟਮੈਂਟ ਨਾਲ ਹੋਰ ਵਧੇਗਾ ਦੂਜੀ ਗੱਲ ਅੱਜ ਦੀ ਡੇਟ 'ਚ 10000 EMPLOYEES ਇਹਨਾਂ ਦੇ ਹੈਗੇ ਆ ਤੁਸੀਂ ਆਪ حساب ਲਗਾ ਲਓ ਜਿਹੜੀ ਕੰਪਨੀ ਦੇ 10000 EMPLOYEES ਹੈਗੇ ਆ ਮਿਨੀਮਮ 30000 ਬੰਦੇ ਨੂੰ ਤਾਂ ਰੋਟੀ ਰੋਜ਼ੀ ਇੱਥੋਂ ਮਿਲਦੀ ਆ ਔਰ ਜਿਹੜੀ ਇਹ ਹੁਣ ਫਰਦਰ ਇਨਵੈਸਟਮੈਂਟ ਕਰਨ ਜਾ ਰਹੇ ਆ 2000 ਬੰਦਾ ਹੋਰ এমপ্লয়ੀ ਹੋਏਗਾ ਔਰ ਮੈਨੂੰ ਇਹ ਦੱਸ ਰਹੇ ਸੀਗੇ ਥੋੜੀ ਦੇਰ ਪਹਿਲਾਂ ਕਿ ਉਹਦੇ ਵਿੱਚ ਜ਼ਿਆਦਾ ਵੂਮਨ ਹੋਣਗੇ ਜਿਹੜੇ এমਪਲੋਇਸ ਹੋਣਗੇ ਕਿਉਂਕਿ ਟੈਕਸਟਾਈਲ ਵਿੱਚ ਵੂਮਨਸ ਦਾ ਰੋਲ ਕਾਫੀ ਹੁੰਦਾ ਹੈਗਾ ਔਰ ਇਹਨਾਂ ਨੇ ਟ੍ਰੇਨਿੰਗ ਵੀ ਉਸ ਹਿਸਾਬ ਨਾਲ ਕਰਦੇ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੂਮਨ ਨੂੰ ਜੌਬ ਮਿਲਣ ਔਰ ਮੈਨੂੰ ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਜਿਹੜੇ ਵੂਮਨ এমਪਲੋਇਸ ਹੈ ਉਹਨਾਂ ਨੂੰ ਇਨਸੈਂਟਿਵ ਵੀ ਐਕਸਟਰਾ ਦਿੰਦੇ ਆ ਚਾਹੇ ਉਹ ਲੀਵ ਸ਼ੇਪ ਚਾਹੇ ਚਾਹੇ ਕੁਝ ਇਹ ਬੜਾ ਮਤਲਬ ਕਿ ਸ਼ਲਾਗਾ ਜੋ ਕੰਮ ਕਰ ਰਹੇ ਹੈਗੇ ਆ ਇਟ ਇਜ਼ ਰੀਅਲੀ ਅਪਰੀਸ਼ੀਏਬਲ ਵਾਟ ਹੀ ਇਸ ਡੂਇੰਗ ਬਾਕੀ ਜਿਹੜੀ ਸਾਡੇ ਵਿਜ਼ਨਰੀ ਲੀਡਰ ਹੈਗੇ ਆ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਅਗਵਾਈ ਵਿੱਚ ਕੱਲ ਅਸੀਂ ਆਰਟੀਬੀ ਐਕਟ ਜਿਹੜਾ ਹੈਗਾ ਉਹ ਵੀ ਫਾਰਮਲੀ ਲਾਂਚ ਕਰਾਂਗੇ ਉਹਦੀ ਡਿਟੇਲਸ ਤਾਂ ਕੱਲ ਦਵਾਂਗੇ ਪਰ ਮੈਂ ਤੁਹਾਨੂੰ ਦੱਸ ਰਿਹਾ ਉਹ ਰੈਵੋਲਿਊਸ਼ਨਰੀ ਐਕਟ ਹੈ ਜਿਹੜਾ ਕਿ ਕੱਲ ਫਾਰਮਲੀ ਲਾਂਚ ਹੋਏਗਾ ਉਸ ਤਰ੍ਹਾਂ ਦਾ ਐਕਟ ਨਾ ਕਦੀ ਬਣਿਆ ਮੈਂ ਇਹ ਨਹੀਂ ਕਹਿੰਦਾ ਬਣ ਨਹੀਂ ਸਕਦਾ ਕਾਪੀ ਪੇਸਟ ਤਾਂ ਹੋ ਹੀ ਸਕਦਾ ਪਰ ਅਜ ਤੱਕ ਨਹੀਂ ਬਣਿਆ ਸਾਡਾ ਸੂਬਾ ਪਹਿਲਾ ਹੋਏਗਾ ਜਿਹੜਾ ਇਸ ਤਰ੍ਹਾਂ ਦਾ ਐਕਟ ਲਿਆਏਗਾ ਐਕਟ ਤਾਂ ਪਹਿਲਾਂ ਹੋ ਗਿਆ ਸੀ ਇੱਕ ਵਾਰੀ ਮਤਲਬ ਕਿ ਕੈਬਨਟ ਚੋ ਵੀ ਹੋ ਗਿਆ ਵਿਧਾਨ ਸਭਾ ਚੋ ਹੋ ਗਿਆ ਬਟ ਉਹ ਰੂਲ ਫਰੇਮ ਨਹੀਂ ਹਲੇ ਹੋਏ ਸੀ ਰੂਲਸ ਵੀ ਫਰੇਮ ਹੋ ਗਏ ਆ ਔਰ ਅਸੀਂ ਕੱਲ ਆਫੀਸ਼ੀਅਲੀ ਕਰ ਰਹੇ ਆ ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਸਾਡੀ ਇਨਵੈਸਟਮੈਂਟ ਦੇ ਨੰਬਰਸ ਐ ਉਸਕਾਈ ਰਾਕਟ ਹੋ ਰਹੇ ਆ ਮੈਂ ਵਧਾਈ ਦਿੰਦਾ ਅਮਿਤ ਦਾਖਾ ਜੀ ਨੂੰ ਕਮਲ ਯਾਦਵ ਜੀ ਨੂੰ ਸਰਬੀ ਮਲਕ ਜਿਹੜੇ ਸਾਡੇ ਸੀਨੀਅਰ ਅਫਸਰ ਇੰਡਸਟਰੀ ਡਿਪਾਰਟਮੈਂਟ ਦੇ ਸੀਮਾ ਬਾਂਸਲ ਸਾਡੇ ਵਾਈਸ ਚੇਅਰ ਪਰਸਨ ਜਿਹੜੇ ਸਾਨੂੰ ਹਮੇਸ਼ਾ ਐਡਵਾਈਸ ਕਰਦੇ ਰਹਿੰਦੇ ਆ ਕਿ ਮੈਨੂੰ ਨਹੀਂ ਪਤਾ ਮੈਂ ਅੱਗੇ ਕਿਸੇ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਨਹੀਂ ਪਰ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਸੀਮਾ ਬਾਂਸਲ ਹੈ ਵਾਈਸ ਚੇਅਰ ਪਰਸਨ ਇਹ ਬੋਸਟਨ ਕੰਸਲਟੈਂਸੀ ਗਰੁੱਪ ਵਿੱਚ ਪਹਿਲਾਂ ਹੁੰਦੇ ਸੀ ਤੇ ਔਰ ਸਿਰਫ ਕਿ ਕਿਉਂਕਿ ਇਹ ਪੰਜਾਬ ਦੇ ਆ ਬਟਿੰਡਾ ਤੋਂ ਹੈਗੇ कि मैं पंजाब ਲਈ ਕੁਝ ਕਰਨਾ ਚਾਹੁੰਦੀ ਆ 93% ਪੇ ਕਟ ਲੈ ਕੇ ਪੰਜਾਬ ਸਰਕਾਰ ਚ ਕੰਮ ਕਰਦੇ ਹੈ। that is the type of sacrifice ਆਪਣੇ ਪੰਜਾਬੀ ਕਰਦੇ ਆ। ਨੂੰ ਕਿਸੇ ਦਾ ਕੋਈ ਕੁਐਸਚਨ ਹੋਵੇ ਦੱਸੋ। ਜੀ ਟੋਟਲ ਅਭੀ ਤੱਕ ਇਨਵੈਸਟਮੈਂਟ ਕਿੰਨੇ ਸਾਲ ਤੋਂ ਸਿਰਫ ਆਏ ਕਿੰਨੀ ਇਨਵੈਸਟਮੈਂਟ ਕੀਤੀ